ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਇੱਕ ਤੁਹਾਡੇ ਲਈ ਸਵਰਾਜ 855 ਲੈ ਕੇ ਆਏ ਹਾਂ। ਤੇ ਆਪਾਂ ਅੱਜ ਫੇਰ ਬਰਨਾਲਾ ਟਰੈਕਟਰ ਮੰਡੀ ਤੇ ਪਹੁੰਚੇ ਹੋਏ ਹਾਂ, ਜੋ ਕਿ ਹਰ ਸੋਮਵਾਰ ਲੱਗਦੀ ਹੈ। ਇਹ ਟਰੈਕਟਰ 2006 ਮਾਡਲ ਹੈ ਜੀ, ਸਾਰਾ ਓਰਿਜਨਲ ਹੈ। ਅਪੋਲੋ ਟਾਇਰ ਪਾਏ ਹੋਏ ਨੇ, ਮਗਰਲੇ ਟਾਇਰ 16 ਨੰਬਰ 1 ਦੇ ਪਾਏ ਹੋਏ ਨੇ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਆਪਾਂ ਟਾਇਰ ਵੀ ਚੈੱਕ ਕਰਾਵਾਂਗੇ। ਸਾਰਾ ਓਰਿਜਨਲ ਹੈ, ਘਰੇ ਰੱਖਿਆ ਬੰਦਾ ਟਰੈਕਟਰ ਹੈ। 2 ਸਪੀਡ ਦੇ ਵਿੱਚ ਹੈ, ਸੇਮ ਮਾਡਲ ਹੈ। ਮਗਰਲੇ ਟਾਇਰ ਤੁਸੀਂ ਨਵੇਂ ਨੇ, ਮੂਹਰਲੇ 70 80 ਪੈਸੇ ਟਾਇਰ ਮੂਹਰਲੇ ਵੀ ਹੈਗੇ ਨੇ। ਮਗਰਾੜ ਵਗੈਰਾ ਨਾਲ ਦੇ ਨੇ। ਛੇ ਝਿਰੀ ਦੇ ਵਿੱਚ ਹੈ, ਸਿੰਗਲ ਡਿਸਟ੍ਰੀਬਿਊਟਰ ਹੈ, ਡੰਡਾ ਡਰਾਵਲ ਸਮੇਤ। ਸੱਚੋਂ ਡੰਡਾ ਡਰਾਵਲ ਹੈਗੀ ਆ, ਡੰਡਾ ਹੈ ਨਹੀਂਗਾ। ਜਿਹੜੀ ਚੀਜ਼ ਨਾਲ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਪਹਿਲੀ, ਜਿਹੜੀ ਹੈ ਨਹੀਂ ਆਪਾਂ ਉਹ ਵੀ ਦੱਸ ਦਿੰਦੇ ਹਾਂ। ਮਗਰਾਟਾਂ ਉੱਤੇ ਟੇਪ ਹੋਈ ਹੋਈ ਆ, ਛਤਰੀ ਸਮੇਤ ਆ ਇਹਦੇ ਵੀ। 2 ਸਪੀਡ ਆ, ਸਵਰਾਜ 855 2006 ਮਾਡਲ ਆ ਜੀ। ਤੇ ਜੇ ਕੋਈ ਸਵਰਾਜ 855 ਖਰੀਦਣਾ ਚਾਹਵਾਨ ਆ ਤਾਂ ਆਪਾਂ phone number ਦੱਸ ਦਾਂਗੇ, ਤੁਸੀਂ ਕਾਲ ਕਰਕੇ ਸਵਰਾਜ 855 2006 ਮਾਡਲ ਖਰੀਦ ਸਕਦੇ ਹੋ। ਤੇ ਇਹਦੀ ਡਿਮਾਂਡ ਰੱਖੀ ਗਈ ਹੈ ਜੀ 3,20,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਸਵਰਾਜ 855 ਖਰੀਦਣਾ ਜੇ ਕੋਈ ਚਾਹਵਾਨ ਆ ਤਾਂ phone number ਦੱਸ ਦਾਂਗੇ। ਧੰਨਵਾਦ ਜੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।